ਲੈ ਵੀ ਮਿੱਤਰੋ, ਪੰਜ ਆਸ਼ਕ ਇੱਕ ਸਹੇਲੀ, ਲੁੱਟਿਆ ਪੰਪ ਤੇ ਫੜ ਲੈ ਵੈਲੀ। ਫੜੇ ਗਏ ਪੰਜੇ ਜਾਣਾਂ ਨੇ ਪੰਪ ਲੁੱਟਿਆ ਸੀ, ਪਰ ਉਹ ਗੱਲ ਨਹੀਂ ਬਣ ਸਕੀ। ਖਿੱਚ ਕੇ ਆ ਜਾ ਲਿਆ। ਲੈ ਵੀ ਮਿੱਤਰੋ, ਇੱਕ ਪੈਟਰੋਲ ਪੰਪ ਤੇ ਲੁੱਟ ਹੁੰਦੀ ਆ। ਚਾਰ ਬੰਦੇ ਸੀ ਤੇ ਇੱਕ ਨਾਲ ਉਹ ਬੀਬੀ ਸੀਗੀ, ਉਹ ਤਾਂ ਫੜੇ ਗਏ ਚਾਰੇ, ਇੱਕ ਬੰਦਾ ਭੱਜਿਆ। ਸਾਰੀ ਗੱਲਬਾਤ ਤੁਹਾਡੇ ਧਿਆਨ 'ਚ ਲਿਆਵਾਂਗੇ, ਕੀ ਗੱਲਬਾਤ ਹੋਈ ਆ। ਪਲਾਨ ਤੁਹਾਡਾ ਸੀ ਪੰਪ ਲੁੱਟਣ ਦਾ?
ਪਲਾਨ ਤਾਂ ਮੇਰਾ ਹੀ ਸੀਗਾ ਜੀ।
ਹੂੰ।
ਉਹੀ ਬਸ ਸਹੇਲੀ ਕਰਕੇ ਆ, ਮੇਰੀ ਸਹੇਲੀ ਖੜੀ ਹੈ ਕੋਲ, ਇਹਦੇ ਕਰਕੇ ਲੁੱਟਿਆ ਜੀ ਪੰਪ।
ਹੂੰ। ਇਹਦੇ ਕਰਕੇ ਕਿਉਂ ਲੁੱਟਿਆ?
ਇਹਨੇ ਪੰਪ ਦੇ ਤੇ ਜੀ, ਫਿਰ ਪੰਪ ਲੁੱਟ ਲਿਆ ਜੀ।
ਨਹੀਂ, ਕੀ ਇਹਨੇ ਕੀ ਖਰੀਦਣਾ ਸੀ?
ਕੁਛ ਨਹੀਂ, ਬਸ ਇਹ ਕਹਿੰਦੀ ਮੈਨੂੰ ਸ਼ਾਪਿੰਗ ਕਰਾ ਦਿਓ, ਮੈਨੂੰ ਆਹ ਲੈ ਦਿਓ ਜੀ, ਮੈਨੂੰ ਆਹ ਲੈ ਦਿਓ ਜੀ, ਐਂ ਕਰਦੀ ਰਹਿੰਦੀ ਸਾਰਾ ਦਿਨ।
ਹੂੰ। ਹੂੰ। ਹੂੰ।
ਪੈਸੇ ਹੁੰਦੇ ਨਹੀਂ ਸੀ, ਮੈਂ ਦਿਹਾੜੀਦਾਰ ਬੰਦਾ ਹੈਗਾ ਜੀ।
ਹੂੰ।
ਬਸ ਫਿਰ ਇਹ ਤਾਂ ਜੀ ਮੈਂ ਜੇਲ੍ਹ ਜਾ ਕੇ ਆਇਆ ਜੀ ਹੁਣ, ਤੇ ਉਹ ਫਿਰ ਇਹਦੇ ਕਰਕੇ ਜੀ।
ਲੱਗਦਾ ਤਾਂ ਹੈ ਨਹੀਂ ਜਿਹੜੇ ਹਿਸਾਬ ਨਾਲ ਤੇਰੇ ਆ ਪਾਏ ਆ ਲੀੜੇ। ਕਿਉਂ? ਤੁਸੀਂ ਕਿਹਾ ਸੀ ਇਹਨੂੰ ਪੰਪ ਲੁੱਟਣ ਨੂੰ?
ਮੈਨੂੰ ਸ਼ਾਪਿੰਗ ਕਰਵਾਵੇ।
ਹਾਂ, ਨਹੀਂ ਤੁਸੀਂ ਸਿੱਧਾ ਹੀ ਕਹਤਾ ਪੰਪ ਲੁੱਟੋ ਕਿ ਐਂ ਕਿਹਾ ਸੀ ਕੱਲਾ ਵੀ ਮੈਂ ਤਾਂ ਸ਼ਾਪਿੰਗ ਕਰਨੀ ਆ?
ਮੈਂ ਨਹੀਂ ਨਹੀਂ, ਮੈਂ ਤਾਂ ਇਹਨਾਂ ਨੂੰ ਕਿਹਾ ਸੀਗਾ ਸ਼ਾਪਿੰਗ ਕਰਵਾਓ ਮੈਨੂੰ, ਮੈਂ ਤਾਂ ਇਹਨਾਂ ਨੂੰ ਕਿਹਾ ਹੀ ਨਹੀਂ ਸੀ ਪੰਪ ਲੁੱਟੋ।
ਹੂੰ।
ਇਹਨਾਂ ਨੇ ਸ਼ਾਪਿੰਗ ਕਰਵਾਉਣੀ ਜਿਵੇਂ ਮਰਜ਼ੀ ਕਰਵਾਉਣ।
ਮੈਂ ਮੈਨੂੰ ਤਾਂ ਜੀ ਝੱਗਾ ਨਹੀਂ ਜੁੜਦਾ ਹੁਣ, ਮੈਂ ਇਹਨੂੰ ਸ਼ਾਪਿੰਗ ਕਿੱਥੋਂ ਕਰਾ ਦਿੰਦਾ ਜੀ।
ਇਹੀ ਗੱਲ। ਤੇ ਫਿਰ ਜੋ ਗੱਲਬਾਤ ਕੀਤੀ ਸੀ ਉਦੋਂ ਕੀ ਕਹਿ ਕੇ ਕੀਤੀ? ਉਦੋਂ ਕਿਹੜਾ ਐਂ ਕਿਹਾ ਸੀ ਵੀ ਜੱਜ ਲੱਗੇ ਆ?
ਉਦੋਂ ਤਾਂ ਜੀ ਬਸ ਹੋ ਗਈ ਗੱਲ ਜੀ, ਵਧੀਆ ਵਧੀਆ ਰਿਲੇਸ਼ਨ ਰਿਹਾ ਜੀ, ਬਹੁਤ ਟਾਈਮ ਰਿਹਾ।
ਹੂੰ।
ਬਾਅਦ ਦੇ ਵਿੱਚ ਬਸ ਇਹਨੂੰ ਪਤਾ ਨਹੀਂ ਕੀ ਹੋ ਗਿਆ ਜੀ, ਕਹਿੰਦੀ ਮੈਨੂੰ ਆਹ ਦਵਾ, ਮੈਨੂੰ ਆਹ ਦਵਾ, ਮੈਨੂੰ ਆਹ ਦਵਾ।
ਹੂੰ।
ਸਾਰੀਆਂ ਸਹੇਲੀਆਂ ਲੈਂਦੀਆਂ ਕਹਿੰਦਾ ਹੋਰਾਂ ਤੋਂ ਵੀ, ਕਹਿੰਦਾ ਤੂੰ ਹੀ ਦਵਾ।
ਹੂੰ। ਹੂੰ।
ਹੁਣ ਮੈਂ ਕੀ ਦਵਾਉਂਦਾ ਜੀ, ਮੇਰੇ ਕੋਲ ਤਾਂ ਕੁਛ ਹੁੰਦਾ ਵੀ ਨਹੀਂ ਸੀ।
ਤੁਹਾਨੂੰ ਪਤਾ ਨਹੀਂ ਸੀ ਕੋਈ ਨਹੀਂ ਕੰਮ ਕਾਰ ਕਰਦਾ?
ਨਹੀਂ, ਮੈਨੂੰ ਤਾਂ ਕਹਿੰਦੇ ਸੀ ਵਧੀਆ ਮੈਂ ਜੋਬ ਕਰਦਾ।
ਹੂੰ, ਝੂਠ ਮਾਰਿਆ ਸੀ।
ਮੈਨੂੰ ਹਮ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਇਹ ਵਿਹਲੇ ਆ। ਫਿਰ ਦੂਜੀਆਂ ਸਹੇਲੀਆਂ ਲੈਂਦੀਆਂ, ਮੈਂ ਵੀ ਕਿਹਾ ਮੈਨੂੰ ਵੀ ਸ਼ਾਪਿੰਗ ਕਰਵਾਓ। ਮੇਰੀਆਂ ਸਹੇਲੀਆਂ ਵੀ ਸ਼ਾਪਿੰਗ ਕਰਨ ਜਾਂਦੀਆਂ।
ਹੂੰ। ਹੂੰ।
ਮੈਂ ਇਹਨਾਂ ਨੂੰ ਕਿਹਾ ਮੈਨੂੰ ਵੀ ਕਰਵਾਓ ਸ਼ਾਪਿੰਗ।
ਪਹਿਲਾਂ ਪਹਿਲਾਂ ਚੋਰੀ ਕੀਤੀ ਸੀ ਕਦੇ?
ਚੋਰੀ ਤਾਂ ਜੀ ਪਹਿਲਾਂ ਮਾੜੀ ਮੋਟੀ ਕਰ ਲੈਂਦੇ ਹਾਂ ਜੀ।
ਹੂੰ।
ਉਹ ਹੁਣ ਮਾੜਾ ਜਿਹਾ ਵੱਡਾ ਹੱਥ ਮਾਰਨਾ ਸੀਗਾ ਵੀ ਮੈਂ ਕਿਹਾ ਚੱਲ ਸੌਖੇ ਜਿਹੇ ਹੋ ਜਾਂਗੇ ਦੋ ਤਿੰਨ ਮਹੀਨੇ।
ਨਹੀਂ, ਤੁਹਾਨੂੰ ਕੀ ਪਤਾ ਲੱਗਿਆ ਵੀ ਪੰਪ ਤੇ ਪੈਸੇ ਕਦੋਂ ਜਾਂਦੇ ਆ, ਕਿਵੇਂ ਲੁੱਟਾਂਗੇ? ਕਿਹਨੇ ਇਹ ਕਿਹਨੂੰ ਪ- ਕਿਹਨੇ ਦੱਸਿਆ?
ਇਹ ਉਹਦੀ ਡਿਊਟੀ ਲਾਈ ਸੀ, ਉਹ ਪ- ਪੰਪ 'ਤੇ ਹੀ ਲੱਗਿਆ ਸੀਗਾ, ਉਹ ਵੀ ਜੇਲ੍ਹ ਕੱਟ ਕੇ ਆਇਆ ਮੇਰੇ ਨਾਲ।
ਪੰਪ ਤੇ ਲੱਗੇ ਸੀ ਤੂੰ? ਆ ਸ਼ਾਲਟ ਵੀ ਮੈਨੂੰ ਤਾਂ ਪੰਪ ਵਾਲੀ ਲੱਗਦੀ ਆ।
ਹਾਂ ਬਈ, ਉਹੀ ਹੈ ਬਈ।
ਕਿਵੇਂ ਤੂੰ ਕਿਵੇਂ ਇਹਨਾਂ ਨੂੰ ਦੱਸਿਆ, ਤੇਰਾ ਮਿੱਤਰ ਆ ਇਹ?
ਇਹ ਮੇਰਾ ਲਿਆਜੀ ਹੈ ਬਈ।
ਹੂੰ। ਕੀ ਕਿਹਾ ਨੇ ਤੈਨੂੰ?
ਤੇ ਇਹ ਮੈਨੂੰ ਕਹਿੰਦਾ ਵੀ ਪੈਸੇ ਚਾਹੀਦੇ ਐਂ ਕਰਕੇ ਵੀ ਮੇਰੀ ਸਹੇਲੀ ਨੂੰ ਵੀ ਕੁਛ ਤੈਨੂੰ ਵੀ ਦੇ ਦਿਆਂਗੇ, ਵੀ ਆਪਾਂ ਉੱਧਰ ਖਰਚਾ ਪਾਣੀ ਨਹੀਂ ਲੋਟ ਆਉਂਦਾ।
ਹੂੰ। ਹੂੰ।
ਤੇ ਮੈਨੂੰ ਕਹਿੰਦਾ, ਮੈਂ ਕਿਹਾ ਵੀ ਮੇਰਾ ਹਿੱਸਾ ਹੈ, ਕਹਿੰਦਾ ਵੀ ਤੈਨੂੰ ਦੇ ਦਿਆਂਗੇ ਕੁਛ ਨਾ ਕੁਛ, ਵੀ ਸਾਨੂੰ ਸਕੀਮ ਦੇ ਕੋਈ।
ਹੂੰ। ਹੂੰ।
ਮੈਂ ਕਿਹਾ ਸਕੀਮ ਕੀ, ਵੀ ਆਪਣੇ ਇੱਥੇ ਜਿੱਥੇ ਲੱਗਿਆ ਮੈਂ ਮੇਰੇ ਪੈਸੇ ਹੁੰਦੇ।
ਹੂੰ। ਨਹੀਂ, ਹੁਣ ਵੀ ਲੱਗਿਆ ਸੀਗਾ, ਪਹਿਲਾਂ ਲੱਗਿਆ ਵਾ ਸੀ?
ਪਹਿਲਾਂ ਲੱਗਿਆ ਰਿਹਾ ਮੈਂ, ਹੁਣ ਬਸ ਪੰਜ ਸੱਤ ਦਿਨ ਹੀ ਪਹਿਲਾਂ ਹਟਿਆ ਸੀਗਾ।
ਅੱਛਾ, ਹੁਣ ਹਟ ਗਿਆ ਸੀ। ਹੂੰ।
ਮੈਂ ਕਿਹਾ ਵੀ ਮੈਨੂੰ ਪੂਰਾ ਪਤਾ ਇੱਥੇ ਦਾ, ਤੇ ਤੁਸੀਂ ਇੱਥੇ ਹੁੰਦਾ ਅੱਠ ਦਸ ਲੱਖ ਰੁਪਈਆ ਤੇ ਆਪਾਂ ਇੱਥੇ ਮਾਰ ਮਾਰ ਦਿੰਦੇ ਹਾਂ, ਵੀ ਤੁਸੀਂ ਮੈਨੂੰ ਪੈਸੇ ਦੇ ਦਿਓ।
ਹੂੰ। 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 ਵੀ ਸ਼ਾਮ ਨੂੰ ਜਮ੍ਹਾਂ ਕਰਾਉਣ ਜਾਂਦੇ ਆ ਜਿਹੜੇ ਮਾਲਕਾਂ ਕੋਲੇ।
ਜਦੋਂ ਹਾਂ ਬਈ ਜਦੋਂ ਮਾਲਕ ਅਸੀਂ ਜਮ੍ਹਾਂ ਕਰਾਉਣੇ ਆ, ਵੀ ਤੁਸੀਂ ਸਾਡੇ ਕੋਲ ਪੈਸੇ ਹੁੰਦੇ ਆ, ਸਾਡੇ ਮਾਰ ਕੇ ਚਾਰ ਚਾਰ ਖੋਹ ਕੇ ਲੈ ਜਾਓ।
ਹੂੰ। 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 ਹੂੰ।
ਵੀ ਪਰ ਵੀ ਮੈਂ ਕਿਹਾ ਮੈਨੂੰ ਪੈ ਵੀ ਮੈਂ ਵਿੱਚ ਨਾ ਆਵਾਂ ਤੇ ਪਰ ਵੀ ਮੈਨੂੰ ਪੈਸੇ ਦੇਣੇ ਪੈਣਗੇ, ਵੀ ਤੁਹਾਨੂੰ ਮੈਂ ਸਾਰੀ ਗੱਲਬਾਤ ਦੱਸ ਦੂੰਗਾ।
ਵੀ ਮੈਂ ਨਾ ਵਿੱਚ ਆਵਾਂ। ਹੂੰ। ਹੂੰ।
ਇਹ ਕਹਿੰਦੇ ਠੀਕ ਆ।
ਹੂੰ।
ਤੇ ਫਿਰ ਇਹਨਾਂ ਨੂੰ ਮੈਂ ਬਈ ਦੱਸਿਆ ਜਿਵੇਂ ਉਵੇਂ, ਫਿਰ ਉਹ ਪਲੈਨਿੰਗ ਨਾਲ ਹੀ ਹੋਇਆ ਕੰਮ।
ਹੂੰ।
ਅੱਛਾ, ਜਦੋਂ ਇਹਨਾਂ ਨੇ, ਅੱਛਾ ਤੁਸੀਂ ਲੁੱਟ ਕੀਤੀ, ਇਹਦੇ ਕਹਿਣ ਤੇ ਕੀਤੀ, ਇਹਨੇ ਸਾਰਾ ਨਕਸ਼ਾ ਤੁਹਾਨੂੰ ਤਿਆਰ ਕਰਕੇ ਦਿੱਤਾ ਤੇ ਪੈਸੇ ਇਹ ਕਹਿੰਦਾ ਪੰਜ ਦਸ ਲੱਖ ਰੁਪਈਆ ਇੱਥੋਂ ਜਾਂਦਾ ਸੀ, ਪ- ਕੇਸ ਤੁਹਾਡਾ ਜਿਹੜਾ ਬੋਲਿਆ ਖਬਰ 'ਚ ਦੋ ਲੱਖ ਰੁਪਈਆ ਬੋਲਿਆ।
ਉਹ ਨਿਕਲੇ ਹੀ ਦੋ ਲੱਖ ਜੀ। ਇਹ ਕਹਿੰਦਾ ਟੇਚੀ ਭਰੀ ਹੁੰਦੀ ਹੈ, ਕਹਿੰਦਾ ਜਿਹੜੇ ਜਾਂਦੀ ਆ।
ਹੂੰ
ਤੇ ਮੈਂ ਕਿਹਾ ਚੱਲ ਫਿਰ ਕਰ ਲਾਂਗੇ। ਇਹਨਾਂ ਨੇ ਪੂ- ਪੂਰੀ ਪਲੈਨਿੰਗ ਬਣਾ ਕੇ ਇਹਦੀ ਨਕਸ਼ਾ ਨੁਕਸ਼ਾ ਬਣਾਇਆ ਸੀਗਾ ਜੀ ਪੂਰਾ ਐ ਜਿਵੇਂ ਪੂਰਾ ਐ ਬਣਾ ਕੇ ਨਾ ਗੱਲਬਾਤ ਪੂਰੀ ਤੇ ਉਵੇਂ ਕੀਤਾ ਸੀ ਸਿਸਟਮ ਤਾਂ ਸਾਰਾ ਹੀ ਆਈ ਵਧੀਆ ਕੀਤਾ ਸੀਗਾ।
ਹੂੰ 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 ਹੂੰ
ਸੱਤ ਅੱਠ ਲੱਖ ਰੁਪਇਆ ਲੱਗਦਾ ਸੀ ਮੈਨੂੰ ਹੋਊਗਾ ਵਿੱਚ।
ਹੂੰ
ਇਹ ਵੀ ਕਹਿੰਦਾ ਕਹਿੰਦਾ ਹੁੰਦਾ ਹੀ ਆ, ਹਰ ਵਾਰੀ ਹੁੰਦਾ ਕਹਿੰਦਾ।
ਹੂੰ ਹੂੰ
ਸ਼ਾਮ ਨੂੰ ਜਦੋਂ ਜਾਂਦਾ ਪੈਸਾ ਕਹਿੰਦਾ ਵੀ ਪੂਰਾ ਐਂ ਸਿਰਾ ਕੰਮ ਹੀ ਹੁੰਦਾ, ਕਹਿੰਦਾ ਪੈਸੇ ਨਿਆਰੇ ਲਵਾਂਗੇ ਆਪਾਂ।
ਹੂੰ ਹੂੰ ਹੂੰ
ਪੂਰਾ ਪੂਰਾ ਭੰਨਤਾ ਮੈਨੂੰ, ਪੂਰਾ ਭਰਤਾ ਮੈਨੂੰ। ਮੈਂ ਜਦੋਂ ਵੇਖਿਆ, ਜਦੋਂ ਅਸੀਂ ਲੁੱਟ ਕੀਤੀ, ਉਹ ਵੀ ਜਿਹੜਾ ਦੋ ਲੱਖ ਸੀਗਾ ਉਹ ਵੀ ਪੁਲਿਸ ਵਾਲੇ ਖੋਹ ਕੇ ਭੱਜ ਗਏ ਸਾਡੇ ਤੋਂ।
ਖੋ ਕੇ ਨਹੀਂ, ਜਮਾ ਕੀਤਾ ਉਹਨਾਂ ਨੇ।
ਆਹੋ, ਜਮਾਂ ਹੀ ਹੋ ਗਿਆ ਜੀ ਕੰਮ।
ਖੋ ਕੇ ਤਾਂ ਤੁਸੀਂ ਭੱਜੇ ਸੀ।
ਖੋਹ ਕੇ ਤਾਂ ਅਸੀਂ ਭੱਜੇ ਸੀਗੇ ਜੀ।
ਹੂੰ ਬਰਾਮਦ ਕਰ ਲਿਆ ਤੁਹਾਡੇ ਕੋਲ।
ਬਰਾਮਦ ਕਰ ਲਿਆ ਜੀ।
ਹੋਰ ਕੀ ਕੁਛ ਗਿਆ ਤੁਹਾਡਾ ਨਾਲ?
ਫੋਨ ਗਏ ਜੀ ਸਾਡੇ ਤੇ ਵਕੀਲਾਂ ਨੂੰ ਪੈਸੇ ਪੂਸੇ ਦਿੱਤੇ, ਉਹ ਵੀ ਬਹੁਤ ਲੱਗੇ ਸਾਡੇ ਦੋ ਤਿੰਨ ਲੱਖ ਰੁਪਈਆ।
ਹੂੰ ਹੂੰ ਹੂੰ
ਖੱਜਲ ਖਵਾਰੀ ਮਾਂ ਪਿਓ ਦੀ ਬਾਹਲੀ ਹੋਈ ਹੈ ਜੀ।
ਹੂੰ
ਤੇ ਸਾਡੇ ਤਾਂ ਘਰ ਦੇ ਵੀ ਹੁਣ ਸਾਨੂੰ ਬੇਦਖਲ ਕਰਨ ਨੂੰ ਫਿਰਦੇ ਜੀ।
ਸਾਡਾ ਇੱਕ ਮੋਟਰਸਾਈਕਲ ਵੀ ਗਿਆ ਜੀ ਮੇਰੇ।
ਤੇਰਾ ਮੋਟਰਸਾਈਕਲ ਸੀ?
ਹੁਣ ਪਿੰਡ 'ਚ
ਮੇਰਾ ਮੋਟਰਸਾਈਕਲ।
ਨਹੀਂ, ਤੈਨੂੰ ਨੀ ਲੱਗਿਆ ਤੂੰ ਪੰਪ ਤੇ ਲੱਗਿਆ ਯਾਰ ਵੀ ਵਿਸ਼ਵਾਸ ਹੁੰਦਾ ਬੰਦੇ ਤੇ, ਜਿਹੜੇ ਹੋਰ ਕੋਈ ਚਾਰ ਭਾਈ ਕੰਮ ਕਰਦੇ ਆ ਉਹਨਾਂ ਦੇ ਲੱਤ ਮਾਰੇਗਾ ਕੰਮ 'ਚ?
ਉਹ ਮੈਨੂੰ ਵੀ ਫਿਰ ਐਂ ਹੋ ਗਿਆ ਜੀ ਵੀ ਅਸੀਂ ਪੰਜ ਸੱਤ ਹਜ਼ਾਰ 'ਤੇ ਫਿਰਦੇ ਹਾਂ, ਵੀ ਕੋਈ ਚੱਲ ਕੋਈ ਦੋ ਚਾਰ ਲੱਖ ਰੁਪਈਆ ਦੇ ਦੇਣਗੇ ਤਾਂ ਮੇਰਾ ਵੀ ਦੋ ਮਹੀਨੇ ਸੁੱਖ ਟੱਪ ਜਾਣਗੇ, ਵੀ ਪੈਸੇ ਚਾਰ ਆ ਜਾਣਗੇ, ਫੋਨ ਫਾਨ ਖਰੀਦ ਲਾਂਗੇ ਮਹਿੰਗੇ।
ਹੂੰ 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 ਹੂੰ
ਸਾਨੂੰ ਵੀ ਸ਼ੌਂਕ ਸੀਗਾ ਫੋਨ ਲੈਣ ਦਾ, ਮੈਂ ਕਿਹਾ ਚੱਲ ਫੋਨ ਮਹਿੰਗਾ ਲੈ ਲੂੰਗਾ।
ਹੂੰ
ਅਤੇ ਉਹਦੇ ਫਿਰ ਜਦੋਂ ਸਾਡੀ ਪਲੈਨਿੰਗ ਹੋ ਗਈ ਜੀ ਅਤੇ ਪੈਸੇ ਸੀਗੇ ਉਹਦੇ ਥੋੜ੍ਹੇ ਇੱਥੇ, ਅਤੇ ਜਦੋਂ ਨੂੰ ਮੈਨੂੰ ਫੋਨ ਕਰਕੇ ਦੱਸਣਾ ਸੀਗਾ ਵੀ ਪੈਸੇ ਘੱਟ ਅੱਜ ਨਾ ਆਇਓ, ਇਹਨਾਂ ਨੇ ਫੋਨ ਬੰਦ ਕਰ ਲਏ ਉਦੋਂ ਨੂੰ ਵੀ ਇਹਦਾ ਤੁਰ ਪਿਆ ਉੱਥੋਂ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ।
ਹੂੰ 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 ਹੂੰ
ਜਦੋਂ ਇਹ ਆਏ ਪੈਸੇ ਉਹਦੇ ਥੋੜ੍ਹੇ ਨਿਕਲੇ ਜੀ।
ਨਹੀਂ ਫਿਰ ਤੈਨੂੰ ਇਹ ਚੀਜ਼ ਦਾ ਪਤਾ, ਤੈਨੂੰ ਇਹਨੇ ਦੱਸਤਾ ਸੀ ਵੀ ਮੇਰੀ ਸਹੇਲੀ ਨੇ ਆ ਸ਼ਾਪਿੰਗ ਦਾ ਲਾਰਾ ਲੂਰਾ ਲਾਇਆ, ਆਪਾਂ ਤਾਂ ਲੁੱਟ ਕਰਦੇ ਆ?
ਇਹਨੇ ਮੈਨੂੰ ਬਾਅਦ ਵਿੱਚ ਦੱਸਿਆ ਜੀ,
ਪਹਿਲਾਂ ਨਹੀਂ ਦੱਸਿਆ?
ਸਾਨੂੰ ਫਸਾਇਆ ਹੀ ਇਹਨੇ ਆ ਜੀ।
ਪਹਿਲਾਂ ਨਹੀਂ ਦੱਸਿਆ।
ਹਾਂ,
ਇਹਨੇ ਪੰਪ ਦਿੱਤੇ ਸਾਨੂੰ ਪੂਰੇ ਜੀ, ਕਹਿੰਦੀ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਇਹਨੂੰ ਦੱਸੀ ਵੀ ਸੀ ਗੱਲ ਮੈਂ।
ਹੂੰ ਇਹ ਤਾਂ ਕਹਿੰਦੀ ਮੈਂ ਪੰਪ ਦਿੱਤੇ ਨੂੰ ਕਿਹਾ ਸ਼ਾਪਿੰਗ ਕਰਨੀ ਹੈ।
ਸਾਰਾ ਪੰਪ ਦਾ ਹੀ ਇਹਨੂੰ ਪੰਪ ਕਿਵੇਂ ਦਿੰਦੇ ਹੁੰਦੇ ਆ ਜੀ, ਐਂ ਹੀ ਪੰਪ।
ਹੂੰ
ਹੁਣ ਮੈਂ ਸੁੱਤਾ ਪਿਆ, ਮੈਨੂੰ ਕਹੀ ਜਾਂਦੀ ਆ ਮੈਨੂੰ ਆਹ ਦਵਾ, ਮੈਨੂੰ ਉਹ ਦਵਾ।
ਹੂੰ
ਹੁਣ ਬੰਦਾ ਜੇ ਮੈਂਟਲ ਦਿਮਾਗ ਦਾ ਹੋਵੇ, ਬੰਦਾ ਸਹੀ ਰਾਹ ਪਾਵੇ।
ਹੂੰ ਹੂੰ
ਇਹਨੇ ਮੈਨੂੰ ਪੁੱਠੇ ਰਾਹ ਪਤਾ, ਕਹਿੰਦੀ ਚੱਲ ਐਂ ਕਰ ਵੀ ਤੇਰਾ ਦੋਸਤ ਪੰਪ ਤੇ ਲੱਗਿਆ। ਇਹਨੇ ਆਈਡੀਆ ਦਿੱਤਾ ਜੀ ਸਾਰਾ ਸਾਨੂੰ।
ਤੁਹਾਡਾ ਆਈਡੀਆ ਸੀ?
ਮੈਨੂੰ ਕੀ ਪਤਾ ਸੀ ਇਹਨਾਂ ਨੇ ਸੱਚੀ ਚਲੇ ਜਾਣਾ, ਮੈਂ ਤਾਂ ਵੈਸੇ ਹੀ ਗੱਲ ਕਰੀ ਜਾਂਦੀ ਸੀਗੀ।
ਵੈਸੇ ਕਿਵੇਂ ਕਹਤਾ ਯਾਰ ਬਈ, ਵੈਸੇ ਤਾਂ ਤੈਨੂੰ ਮੈਂ ਕਹਦਾ ਤੂੰ ਜਾ ਵੜੇਗਾ।
ਹੂੰ ਵੈਸੇ ਪੰਪ ਦਿੱਤੇ ਸੀ, ਇਹ ਕੁੜੀ ਕਹਿੰਦੀ ਇਹਦੀ ਸਹੇਲੀ ਹੈ, ਇਹ ਕਹਿੰਦੀ ਵੀ ਮੈਂ ਤਾਂ ਵੈਸੇ ਕਿਹਾ ਸੀ ਵੀ ਜਾਂ ਕਿਤੋਂ ਮਰਜ਼ੀ ਪੈਸੇ ਲੈ ਕੇ ਆ, ਸ਼ਾਪਿੰਗ ਜਿਹੜੀ ਕਰਨੀ ਆ। ਕਿੰਨਾ ਕੁ ਖਰਚਾ ਕਰਾਉਂਦੀ ਮਹੀਨੇ ਦਾ?
ਮਹੀਨੇ ਦਾ ਹੀ ਬਸ ਆਹ ਵੇਖੋ ਜੀ, ਮੈਂ ਜੇਲ੍ਹ ਜਾ ਵੜਿਆ, ਉੱਥੋਂ ਮਾੜੇ ਮੋਟੇ ਜਿਹੜੇ ਪੈਸੇ ਬਣੇ ਉਹਦੇ ਕੱਪੜੇ ਲਿਆਇਆ ਮੈਂ।
ਹੂੰ
ਕੱਪੜੇ ਜੋਗੇ ਵੀ ਨਹੀਂ ਛੱਡਿਆ, ਨੀਕਰ 'ਚ ਹੀ ਰਹਿੰਦਾ ਸਾਰਾ ਦਿਨ।
<laughs> ਇੰਨੀ ਲੁੱਟ ਖੋਹ ਕੀਤੀ, ਵੇਖ ਲਓ ਪੰਜ ਬੰਦਿਆਂ ਨੇ ਰਲ ਕੇ ਪੰਪ ਲੁੱਟਿਆ, ਦੋ ਲੱਖ ਰੁਪਈਆ ਜਿਹੜਾ ਉਹਦੇ ਵਿੱਚੋਂ ਸਿਰਫ ਨਿਕਲਿਆ, ਉਹ ਵੀ ਪੁਲਿਸ ਨੇ ਬਰਾਮਦ ਕਰ ਲਿਆ। ਮੋਟਰਸਾਈਕਲ ਚਲੇ ਗਏ ਇਹਨਾਂ ਦੇ, ਠੀਕ ਆ, ਇੱਕ ਕਾਰ ਵੀ ਚਲੀ ਗਈ ਹੈ ਕਿਸੇ ਦੀ, ਕਾਰ ਕਿਹੜੇ ਦੀ ਸੀ?
ਕਾਰ ਵੀ ਇਹੀ ਲੈ ਕੇ ਆਏ ਸੀਗੇ, ਕਾਰ 'ਤੇ ਆਏ ਸੀਗੇ ਨਾ ਜੀ।
ਹੂੰ
ਅਤੇ ਇਹਨਾਂ ਦਾ ਇੱਕ ਜਿਹੜਾ ਮੇਰੇ ਵਾਲਾ ਮੋਟਰਸਾਈਕਲ ਸੀਗਾ, ਉਹਦੇ 'ਤੇ ਇੱਕ ਇਹਨਾਂ ਨੇ ਬੰਦਾ ਛੱਡਿਆ ਸੀ ਪਹਿਲਾਂ ਵੀ ਤੂੰ ਵੇਖ ਕੇ ਆ ਵੀ ਉੱਥੇ ਇਕੱਠ ਕੁੱਠ ਤਾਂ ਨਹੀਂ ਕਿਤੇ ਬਾਹਲਾ।
ਹੂੰ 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 ਹੂੰ
ਉਹ ਮੋਟਰਸਾਈਕਲ ਫੜਿਆ ਗਿਆ, ਕਾਰ 'ਤੇ ਚਾਰੇ ਪੰਜ ਜਣੇ ਆਏ ਸੀਗੇ, ਮੈਂ ਇੱਥੇ ਸੀਗਾ ਅਤੇ ਮੇਰਾ ਮੋਟਰਸਾਈਕਲ ਇਹਨੂੰ ਦੇ ਤਾ ਜੀ।
ਹੂੰ ਹੂੰ ਕਾਰ ਕਾਰ ਕਿਹਦੀ ਸੀ ਕਾਰ?
ਕਾਰ ਤਾਂ ਇਹਦੀ ਸੀ।
ਤੇਰੀ ਸੀ ਕਾਰ?
ਹਾਂਜੀ ਮੇਰੀ।
ਤੈਨੂੰ ਦੱਸਿਆ ਨਹੀਂ ਇਹਨਾਂ ਨੇ?
ਨਾ ਵੀ ਮੈਨੂੰ ਦੱਸਿਆ ਨਹੀਂ, ਬਹਾ ਕੇ ਲੈ ਗਏ, ਕਹਿੰਦੇ ਇੱਥੇ ਹੀ ਮੁੜ ਕੇ ਆਉਣਾ ਆਪਾਂ।
ਹੂੰ
ਤੇ ਇਹਨਾਂ ਨੇ ਤਾਂ ਜਾ ਕੇ ਵੀ ਇਹਨੂੰ ਢਾਹ ਲਿਆ ਯਾਰ।
ਹੂੰ
ਤੇ ਵਿੱਚ ਹੀ ਮੈਂ ਸੱਟ ਦਿਖਾਉਂਦੇ ਦੋ ਚਾਰ ਫੜ ਕੇ ਟੈਚੀ 'ਚ ਅਸੀਂ ਬਹਿ ਕੇ ਗੱਡੀ 'ਚ ਤੇ ਨੱਪਤੀ ਅਸੀਂ।
ਹੂੰ। ਅੱਛਾ, ਹੁਣ ਗੱਡੀ ਵੀ ਗਈ?
ਗੱਡੀ ਵੀ ਗਈ ਬਈ।
ਤੇ ਫੇਰ ਹੁਣ ਅਫਸੋਸ ਨਹੀਂ ਹੁੰਦਾ ਵੀ ਇਹ ਗਲਤ ਕੰਮ ਕਰ ਲਿਆ?
ਬਈ ਕਰ ਲਿਆ ਯਾਰ, ਹੁਣ ਕੀ ਕਰੀਏ।
ਹੂੰ। ਪਹਿਲਾਂ ਵੀ ਕਦੇ ਕੀਤੀ ਕਿ ਇਹਨਾਂ ਦੀਆਂ ਗੱਲਾਂ 'ਚ ਆ ਕੇ ਹੀ ਫਸ ਗਿਆ?
ਹੁਣ ਤਾਂ ਜੀ ਉਹ ਗੱਲ
ਨਾ, ਇਹਦੇ ਪਿੱਛੇ ਹੀ ਲੱਗਾ ਬਈ ਯਾਰ, ਆਪਾਂ ਤੋਂ ਵੀ ਨਹੀਂ ਕੰਮ ਕੀਤਾ।
ਹੁਣ ਤਾਂ ਜੀ ਉਹ ਗੱਲ ਹੋ ਗਈ, ਸਾਨੂੰ ਘਰੇ ਵੀ ਹੁਣ ਪੰਪ ਚੋਰ ਕਹਿਣ ਲੱਗੇ, ਪਿੰਡ 'ਚ ਵੀ ਸਾਨੂੰ ਝੇਡਾਂ ਕਰਦੇ ਆ, ਹੋ ਜਾਂਦਾ ਹੋ ਜਾਂਦਾ ਪੰਪ ਚੋਰ।
ਹੂੰ। ਪੰਪ ਚੋਰ ਤਾਂ ਫਿਰ ਕਹਿਣਾ ਹੀ ਆ, ਨਾ ਹੀ ਤੁਹਾਡਾ ਯਾਰ ਇਹੋ ਜਿਹਾ ਹੋ ਗਿਆ ਵੀ ਪੰਪ ਚੋਰ ਬਣ ਗਏ ਹੈ।
ਹਾਂਜੀ। ਹੋਰ ਜੀ।
ਨਹੀਂ ਹੁਣ ਲੱਗਦਾ ਜਿਹੜੇ ਪੈਸੇ ਉਹਨਾਂ ਨੇ ਵੀ ਲੈ ਲਏ, ਕੁਛ ਨੁਕਸਾਨ ਪੱਲਿਓਂ ਵੀ ਕਰਾ ਲਿਆ, ਬੇਇੱਜ਼ਤੀ ਵੀ ਐਡੀ ਹੋ ਗਈ। ਆਹ ਬਾਂਹ ਆਪਦੀ ਦਿਖਾਈ, ਟੈਟੂ ਤੇ ਕੀ ਲਾਇਆ ਇਹਦੇ ਤੇ? ਤੂੰ ਐਂ ਲਿਖਾਇਆ ਵੀ ਲਵ you ਬੇਬੇ ਬਾਪੂ।
ਉਹ ਤਾਂ ਇਹਦੇ ਫੋਟੋ ਇਹਦੀ ਸੀਗੀ ਜੀ, ਮੈਂ ਵਧੀਆ ਕਰਕੇ ਛਪਾਈ ਸੀ, ਹੁਣ ਤਾਂ ਮੈਂ ਇਹ ਵੀ ਬਦਲਤੀ, ਮੈਂ ਹੋਰ ਹੀ ਕੁਛ ਬਣਾ ਲਿਆ।
ਆਹ ਦੇਖੋ ਬਾਂਹ ਤੇ ਇਹਦੇ ਵੇਖੋ ਸਹੇਲੀ ਦੀ ਫੋਟੋ ਵੀ ਬਣੀ ਸੀ ਬੰਦੇ ਦੇ। ਹੁਣ ਇਹ ਜਿੰਨ ਜਿਹਾ ਕਾਹਤੋਂ ਬਣਾਤਾ ਇਹਦਾ?
ਇਹ ਜਿੰਨ ਜੀ, ਮੈਂ ਬਾਹਾਂ ਬੰਨ੍ਹਤੀਆਂ ਜੀ ਇਹਦੀਆਂ, ਮੈਂ ਮੂੰਹ 'ਤੇ ਪੱਟੀ ਬੰਨ੍ਹਤੀ, ਬੋਲੇ ਨਾ ਇਹ।
ਹਾਂ, ਬੋਲੇ ਨਾ।
ਹਾਂ।
ਕੀ ਹੁਣ ਇਹ ਕੰਮ ਤੁਸੀਂ ਇਹ ਨਾਲ ਕਿਵੇਂ ਪੁਲਿਸ ਵਾਲਿਆਂ ਨੇ ਇਹਨੂੰ ਕਿਵੇਂ ਫਸਾ ਲਿਆ ਨਾਲ ਫਿਰ?
ਇਹਨੇ ਇਹਨੇ ਸਾਡੀ ਪੁੱਛ ਵੀ ਨਹੀਂ ਲਈ ਜੀ।
ਹੂੰ।
ਅਸੀਂ ਜੇਲ੍ਹ ਜਾ ਵੜੇ, ਉਹ ਤੋਂ ਬਾਅਦ ਸਾਡੇ ਪਿੱਛੇ ਆਉਣ ਦਾ ਹੱਕ ਹੈਗਾ ਕਿ ਨਹੀਂ ਹੈਗਾ ਜੀ ਇਹਦਾ?
ਮਗਰ ਗਈ ਨਹੀਂ ਤੂੰ ਇਹਨਾਂ ਦੇ?
ਸਾਡੇ ਪਿੱਛੇ ਆਈ ਨਹੀਂ, ਹੁਣ ਆਈ ਹੈ ਬਸ।
ਹਾਂ।
ਹੁਣ ਕਿਉਂ ਆਈ ਹੈ? ਜਦੋਂ ਅਸੀਂ ਬਾਹਰ ਆ ਗਏ ਵੀ ਕੋਈ ਦੋ ਰੁਪਈਏ ਲਿਆਏ ਹੋਣਗੇ।
ਹੂੰ। ਹੂੰ।
ਸਾਡੇ ਤਾਂ ਉਹ ਵੀ ਪੁਲਿਸ ਵਾਲੇ ਖੋਹ ਕੇ ਭੱਜ ਗਏ ਸਾਡੇ ਤੋਂ।
ਨਹੀਂ ਤੁਸੀਂ ਮਗਰ ਨਹੀਂ ਗਏ ਇਹਨਾਂ ਦੇ?
ਮੈਂ ਕਿਵੇਂ ਜਾਂਦੀ, ਮੇਰੇ ਘਰਦਿਆਂ ਨੇ ਜਾਣ ਨਹੀਂ ਦਿੱਤਾ ਗਾ ਮੈਨੂੰ।
ਹੂੰ।
ਤੇ ਜਦੋਂ ਪੈਸੇ ਲੈਣ ਜਦੋਂ ਪੈਸੇ ਲੈਣੇ ਹੁੰਦੇ ਸੀ, ਸੂਟ ਲੈਣੇ ਹੁੰਦੇ ਸੀ, ਉਦੋਂ ਤਾਂ ਤੇਰੇ ਮਾਂ ਪਿਓ ਭੇਜ ਦਿੰਦੇ ਸੀ।
ਮੈਂ ਤਾਂ ਜਾਂ
ਹੂੰ।
ਹੁਣ ਇਹਦੇ ਮਾਂ ਪਿਓ ਕਿੱਥੇ ਆ?
ਹੂੰ। ਪੱਕੀ ਗੱਲ ਆਹੀ ਗੱਲ ਸੀ?
ਨਹੀਂ,
ਘਰੇ ਪਤਾ ਹੀ ਤੁਹਾਡੀ ਗੱਲ ਦਾ?
ਘਰੇ ਨਹੀਂ ਪਤਾ ਨਹੀਂ ਸੀਗਾ।
ਉਦੋਂ ਤਾਂ ਕਹਿੰਦੀ ਜਨਮਾਂ ਜਨਮਾਂ ਦਾ ਪਿਆਰ ਆ, ਅਸੀਂ ਐਂ ਕਰ ਦੂੰ ਤੇਰੇ ਲਈ, ਇਹ ਕਰ ਦੂੰ।
ਹੂੰ। ਹੂੰ।
ਜਦੋਂ ਮਾੜੀ ਬਸ ਸਾਡੀ ਗਰਾਰੀ ਅੜ ਗਈ, ਬਸ ਉਦੋਂ ਬਸ ਇਹ ਪੈਰ ਛੱਡ ਗਈ ਆਪਦੇ।
ਹੂੰ।
ਹੁਣ ਆਈ ਆ, ਇਹਨੂੰ ਐਵੇਂ ਦੋ ਰੁਪਈਏ ਸਾਨੂੰ ਦੇ ਦੂਗਾ ਉਹ।
ਹੂੰ।
ਹੁਣ ਅਸੀਂ ਤਾਂ ਕੀ ਕਹਿਣਾ ਇਹਨੂੰ, ਬਸ ਸਾਡੇ ਵੱਲੋਂ ਤਾਂ ਬੇਜ਼ਬਾਨ ਆ ਬਸ।
ਹੂੰ। ਹੂੰ।
ਅਸੀਂ ਤਾਂ ਬਸ ਖਤਮ ਆ ਸਾਡੀ ਜ਼ਿੰਦਗੀ। ਅਸੀਂ ਸਾਡੇ
ਨਹੀਂ ਤੂੰ ਬਾਂਹ ਤੇ ਬਾਂਹ ਤੇ ਤਾਂ ਇੱਧਰ ਐਵੇਂ ਲਿਖਿਆ ਬੇਬੇ ਲਵ you ਫਲਾਨਾ ਢਿੰਗੜਾ, ਇਹ ਕਿਉਂ ਲਿਖਿਆ ਫਿਰ?
ਇਹ ਤਾਂ ਜੀ ਮਾਂ, ਇਹ ਤਾਂ ਮਾਂ ਪਿਓ ਨੂੰ ਪਿਆਰ ਕਰਦੇ ਹੀ ਲਿਖਿਆ ਤਾਂ।
ਤੇ ਮਾਂ ਪਿਓ ਪਿੱਛੇ ਕਦੇ ਕੰਮ ਕੀਤਾ? ਮਾਂ ਪਿਓ ਲਈ ਕਦੇ ਦਿਹਾੜੀ ਲਾਈ ਆ?
ਤਾਂ ਮਾਂ ਪਿਓ ਲਈ ਦਿਹਾੜੀ ਲਾਉਂਦੇ ਸੀਗੇ ਜੀ, ਉਹ ਤਾਂ ਬਾਅਦ 'ਚ ਇਹਦੇ ਨਾਲ ਪੰਗਾ ਪੈ ਗਿਆ, ਪਤਾ ਨਹੀਂ ਕਿੱਧਰੋਂ ਫਸ ਗਈ ਇਹ।
ਹੂੰ। ਹੂੰ।
ਤੇ ਮਾਂ ਪਿਓ ਜੋਗੇ ਵੀ ਨਹੀਂ ਛੱਡਿਆ ਸਾਨੂੰ ਤਾਂ ਜੀ।
ਹੂੰ। ਹੁਣ ਕੀ ਕੀ ਲੱਗਦਾ?
ਹੁਣ ਤਾਂ ਸਾਨੂੰ ਘਰ ਦੇ ਵੀ ਸਾਡੇ 'ਤੇ ਸ਼ੱਕ ਕਰਦੇ, ਸਾਨੂੰ ਇਹ ਕੋਠੇ 'ਤੇ ਮੰਜਾ ਡਾਹ ਦਿੰਦੇ ਆ।
ਹੂੰ।
ਸਾਨੂੰ ਤਾਂ ਉਹ ਵੀ ਕਹਿੰਦੇ ਵੀ ਘਰੇ ਨਾ ਪਓ, ਸਾਡੇ ਕੋਠੇ 'ਤੇ ਪੈ ਜਾਓ।
ਹੂੰ।
ਉਹ ਵੀ ਨਿਗਾਹ ਰੱਖਦੇ ਜੀ, ਜਿੱਥੇ ਪੈਸੇ ਪਏ ਹੁੰਦੇ ਉੱਥੇ ਜਿੰਦਾ ਲਾ ਕੇ ਰੱਖਦੇ ਆ।
ਹੂੰ।
ਹੁਣ ਇਕੱਲੇ ਨੂੰ ਘਰੇ ਨਹੀਂ ਛੱਡਦੇ ਜੀ, ਚੋਰ ਹੀ ਸਮਝਦੇ ਘਰ ਦੇ ਵੀ। ਹੁਣ ਮੈਂ ਕਹਿੰਦਾ ਸਿੱਧੀ ਜਿਹੀ ਗੱਲ ਦੱਸਾਂ ਤੁਹਾਨੂੰ ਬਸ।
ਹੂੰ। ਹੂੰ। ਤੁਹਾਨੂੰ ਪਤਾ ਜਿਹੜਾ ਪੰਪ ਲੁੱਟਿਆ ਉਹ ਤਕੜੇ ਮਾਲਕ ਆ, ਠੀਕ ਆ? ਤੁਹਾਡੇ ਖਿਲਾਫ ਦੋ ਦੋ ਵਕੀਲ ਆ ਜਿਹੜੇ ਉਹ ਲੜਨਗੇ ਤੁਹਾਡੇ ਤੋਂ, ਉੱਥੋਂ ਤੱਕ ਨਹੀਂ ਨਿਭਿਆ ਜਾਣਾ।
ਹੁਣ ਅਸੀਂ ਜ਼ਮਾਨਤ ਤਾਂ ਆ ਗਈ ਜੀ ਬਾਹਰ, ਕੋਈ ਨਾ ਅਸੀਂ ਉਹ ਵੀ ਵੇਖਾਂਗੇ ਹੁਣ।
ਹੂੰ।
ਚੋਰੀ ਦਾ ਪਰਚਾ ਕੋਈ ਬਾਹਲਾ ਵੱਡਾ ਨਹੀਂ ਹੁੰਦਾ, ਕੋਈ ਚੱਕਰ ਨਹੀਂ, ਅਸੀਂ ਵੇਖ ਲਾਂਗੇ। ਪਰ ਪਰ ਇੱਕ ਕੰਮ ਗਲਤ ਹੋ ਗਿਆ ਜੀ, ਮਾਂ ਪਿਓ ਮੂਹਰੇ ਆਪਾਂ ਨੀਵੇਂ ਹੋ ਗਏ, ਪਿੰਡ ਵਾਲੇ ਵੀ ਆਪਣੇ 'ਤੇ ਤੇ ਇਤਬਾਰ ਨਹੀਂ ਕਰਦੇ ਹੁਣ।
ਪੱਕੀ ਗੱਲ ਆ? ਹੂੰ।
ਹੁਣ ਤਾਂ ਉਹ ਕਹਿੰਦੇ ਕਹਿੰਦੇ ਸ਼ਮਸ਼ਾਨ ਘਾਟ ਤੋਂ ਜਿਹੜੀ ਉਹ ਨਹੀਂ ਹੁੰਦੀ ਜਿਹਦੇ 'ਤੇ ਬੰਦਾ ਪਾ ਕੇ ਉਹ ਸਾੜਦੇ ਹੁੰਦੇ ਆ, ਹੈ ਨਾ, ਸੰਸਕਾਰ ਕਰਦੇ ਹੁੰਦੇ ਆ, ਉਹਦੇ ਜਿਹੜੇ ਲੋਹੇ ਦੀਆਂ ਉਂਗਲਾਂ ਸੀਗੀਆਂ, ਉਹ ਵੀ ਸਾਡੇ ਨਾਲ ਲਾ ਤੀਆਂ ਵੀ ਇਹਨਾਂ ਨੇ ਚੋਰੀ ਕੀਤੀਆਂ ਹੋਣਗੀਆਂ ਜੀ।
ਹੂੰ। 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 ਹਾਂ ਹਾਂ, ਉਹ ਵੀ ਚੋਰੀ ਹੋ ਗਈ ਉੱਥੋਂ।
ਉਹ ਵੀ ਚੋਰੀ ਹੋ ਗਈ, ਹੁਣ ਉਹ ਵੀ ਸਾਡਾ ਨਾਂ ਲਾਈ ਜਾਂਦੇ ਵੀ ਤੁਸੀਂ ਚੋਰੀ ਕੀਤੀ ਹੈ। ਅਸੀਂ ਦੱਸ ਵੀ ਇਹੋ ਜਿਹੀ ਛੋਟੀ ਚੋਰੀ ਨਹੀਂ ਕਰਨ ਵਾਲੇ ਜੀ ਅਸੀਂ ਅਸੀਂ ਵੱਡੀਆਂ ਵਾਰਦਾਤਾਂ ਦੇ ਉਹ ਹਾਂ ਜੀ।
ਹੂੰ। <laughs> ਤੁਸੀਂ ਦੇਖੋ ਸਿਵਿਆਂ 'ਚ ਜਿਹੜੀ ਸਿੜੀ ਹੁੰਦੀ ਉਹ ਵੀ ਚੋਰੀ ਹੋ ਗਈ ਆ, ਇਹਨਾਂ ਦਾ ਨਾਂ ਲੱਗਦਾ। ਪਹਿਲਾਂ ਇਹਨਾਂ ਨੇ ਪੰਪ ਲੁੱਟਣ ਦੀ ਕੋਸ਼ਿਸ਼, ਪੰਪਾਂ 'ਚ ਹੀ ਆਏ ਆ ਵੈਸੇ ਪੰਪ ਵੀ ਇਹਨਾਂ ਦਾ ਕੋਈ ਬਹੁਤਾ ਉੱਥੇ ਇੰਨਾ ਲੁੱਟਿਆ ਨਹੀਂ ਗਿਆ। ਤੇ ਜਦੋਂ
ਸਾਰਾ ਹੀ ਸਾਰਾ ਘਾਟਾ ਮੈਨੂੰ ਇਹਨੇ ਪਵਾਇਆ ਪਰਲੇ ਨੇ ਜੀ।
ਹੂੰ
ਇਹਨੇ ਕਹਿੰਦਾ ਮੈਂ ਪਲੈਨਿੰਗ ਬਣਾਉਣਾ, ਪਲੈਨਿੰਗ ਬਣਾਉਣਾ, ਪਤਾ ਨਹੀਂ ਕਿਹੜੀ ਪਲੈਨਿੰਗ ਬਣਾਈ, ਸਾਰਾ ਕੁਝ ਬੇੜਾ ਬਹਾਤਾ ਸਾਡਾ।
ਤੈਨੂੰ ਪਤਾ ਨਹੀਂ ਸੀਗਾ ਵੀ ਉੱਥੇ ਘੱਟ ਪੈਸੇ ਹੋਣਗੇ?
ਉਹ ਇਹਨਾਂ ਨੇ ਜੀ ਫਿਰ ਫੋਨ ਹੀ ਬੰਦ ਕਰ ਲਏ, ਮੈਂ ਇਹਨਾਂ ਨੂੰ ਕਿਵੇਂ ਦੱਸਦਾ। ਮੈਂ ਪੈਸੇ ਤਾਂ ਮੈਨੂੰ ਪਤਾ ਸੀ ਵੀ ਅੱਜ ਘੱਟ ਆ।
ਹੂੰ ਹੂੰ ਹੂੰ
ਇਹ ਉੱਧਰੋਂ ਤੁਰ ਪਏ ਅਤੇ ਮੈਂ ਇਹਨਾਂ ਨੂੰ ਫੋਨ ਲਾਇਆ ਜਦੋਂ ਨੂੰ, ਇਹਨਾਂ ਨੇ ਫੋਨ ਬੰਦ ਕਰ ਲਿਆ ਆਪਦੇ।
ਫਿਰ ਫਿਰ ਫਸੇ ਕਿਵੇਂ, ਪੁਲਿਸ ਕੋਲੇ ਕਿਵੇਂ ਫਸੇ?
ਫਸੇ ਕੀ, ਸਾਡੇ ਕੋਲ ਪੈਸੇ ਨਹੀਂ ਹੁੰਦੇ। ਇਹਨੂੰ ਦੋ ਮਹੀਨੇ ਦਾ ਪਹਿਲਾਂ ਪੰਪ 'ਤੇ ਲਾਇਆ ਸੀ, ਦੋ ਮਹੀਨੇ ਇਹਨੂੰ ਡਿਊਟੀ ਲਾਈ ਵੀ ਤੂੰ ਪੰਪ 'ਤੇ ਲੱਗ ਜਾ।
ਹੂੰ ਹੂੰ ਹੂੰ
ਇਹ ਪੰਪ 'ਤੇ ਲੱਗ ਗਿਆ ਜੀ, ਠੀਕ ਹੈ। ਇਹ ਫਿਰ ਉਹਨੂੰ ਉੱਥੇ ਸਾਰਾ ਕੁਝ ਇਹਨੇ ਪਤਾ ਕਰ ਲਿਆ ਵੀ ਬੰਦਾ ਕਿਹੜੇ ਵੇਲੇ ਰੋਟੀ ਖਾਣ ਜਾਂਦਾ, ਕਿਹੜੇ ਵੇਲੇ ਕੀ ਕਰਦੇ ਆ, ਮੁਲਾਜ਼ਮ ਕਿਹੜੇ ਵੇਲੇ ਖੜ੍ਹਾ ਹੁੰਦਾ, ਬਾਬਾ ਇੱਕ ਬਰਛੇ ਵਾਲਾ ਖੜ੍ਹਾ ਰਹਿੰਦਾ, ਉਹ ਕਦੋਂ ਕਿਹੜੇ ਵੇਲੇ ਜਾਂਦਾ, ਕਿੱਧਰ ਜਾਂਦਾ, ਕੀ ਕਰਦੇ ਆ, ਡਿਊਟੀ ਕਿਹੜੀ ਕਦੋਂ ਚੇਂਜ ਹੁੰਦੀ ਆ।
ਹੂੰ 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 ਹੂੰ
ਫਿਰ ਜਦੋਂ ਇਹਦੀ ਡਿਊਟੀ ਸੀਗੀ, ਇਹਦੀ ਪਲੈਨਿੰਗ ਸਾਡੀ ਪੂਰੀ ਸੀਗੀ।
ਮੈਂ ਇਹ ਕਹਿੰਦਾ ਜਿਵੇਂ ਆਮ ਹੀ ਸੋਸ਼ਲ ਮੀਡੀਆ ਤੇ ਆਉਂਦੀਆਂ ਰਹਿੰਦੀਆਂ ਵੀਡੀਓ, ਜੋ ਨੌਕਰ ਘਰ 'ਚ ਰੱਖ ਲਿਆ, ਮਾਰ ਕੁੱਟ ਗਏ, ਉਹ ਲੁੱਟ ਪੁੱਟ ਕੇ ਲੈ ਗਏ। ਕੰਮ ਤੇ ਬੰਦਾ ਰੱਖਣ ਤੋਂ ਪਹਿਲਾਂ ਵੀ ਜ਼ਰੂਰ ਉਹਦਾ ਪਿਛੋਕੜ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ ਇਹਨਾਂ ਬੰਦਿਆਂ ਕਰਕੇ ਜੇ ਕੋਈ ਕਿਸੇ ਦੇ ਕੰਮ ਤੇ ਲੱਗਦਾ ਕਰਦਾ ਤੇ ਉਹ ਕਿਤੇ ਨਾ ਕਿਤੇ ਵਿਸ਼ਵਾਸ ਕਰਨਾ ਵੀ ਔਖਾ ਹੋ ਜਾਂਦਾ। ਹੁਣ ਤੈਨੂੰ ਉੱਥੇ ਤੂੰ ਕੰਮ ਤੇ ਲੱਗਿਆ, ਮਾਲਕਾਂ ਨੇ ਤੇਰੇ ਤੇ ਵਿਸ਼ਵਾਸ ਕੀਤਾ, ਠੀਕ ਆ, ਤੂੰ ਅੱਜ ਵੀ ਉਹੀ ਸ਼ਰਟ ਪਾਈ ਖੜਾ, ਤੈਨੂੰ ਨਹੀਂ ਐ ਲੱਗਿਆ ਵੀ ਤੂੰ ਗਲਤ ਕਰ ਰਿਹਾ?
ਸ਼ਰਟ ਹੋਰ ਹੈ ਨਹੀਂ ਜੀ, ਇੱਕ ਹੀ ਇਹੀ ਬਚੇ ਹੀ ਨਹੀਂ ਕੁਛ ਜੀ, ਉਹੀ ਸ਼ਰਟ ਪਾਉਣੀ ਹੈ ਜੀ ਫਿਰ।
ਹੂੰ ਹੂੰ ਫਿਰ ਪੁਲਿਸ ਕੋਲੇ ਫਸੇ ਕਿਵੇਂ?
ਉਹਦੇ ਗੱਡੀ ਦੇ ਜਦੋਂ ਅਸੀਂ ਤੇਜ਼ ਜਾਂਦੇ ਸੀਗੇ ਜੀ, ਮੂਹਰੇ ਨਾਕਾ ਸੀਗਾ ਅਤੇ ਡਰਾਈਵਰ ਇਹ ਕਰਦਾ ਸੀਗਾ ਡਰਾਈਵਿੰਗ।
ਹੂੰ ਹੂੰ ਹੂੰ
ਇਹ ਅਸੀਂ ਕਿਹਾ ਵੀ ਪੂਰੀ ਪੁਲਿਸ ਖੜ੍ਹੀ ਆ, ਵੀ ਉਹ ਹਿਸਾਬ ਨਾਲ ਹੌਲੀ ਹੌਲੀ ਕਰਕੇ ਕੱਢ ਲਾ।
ਹੂੰ
ਅਤੇ ਇਹਨੇ ਜਦੋਂ ਜਮਾਂ ਕੋਲੇ ਜਾ ਵੜੇ, ਇਹਨੇ ਉੱਥੋਂ ਗੱਡੀ ਮੋੜਤੀ ਇੱਕਦਮ।
ਹੂੰ ਹੂੰ
ਉਹਨਾਂ ਨੂੰ ਸ਼ੱਕ ਪੈ ਗਿਆ ਵੀ ਗੱਡੀ ਕਾਹਤੋਂ ਮੋੜੀ ਆ ਜਮਾਂ ਨਾਕੇ ਦੇ ਕੋਲੋਂ।
ਹੂੰ ਹੂੰ ਪੈਂਚਰ ਹੋ ਗਈ ਅੱਗੇ ਗੱਡੀ?
ਉਹਨੇ ਫਿਰ ਮਗਰ ਲਾ ਲਈ ਗੱਡੀ, ਸਾਨੂੰ ਕਿਲੋਮੀਟਰ ਵੀ ਨਹੀਂ ਜਾਣ ਦਿੱਤਾ। ਆ ਪੈਂਚਰ ਹੋ ਗਈ, ਚੱਪਲਿਆ ਜੀ ਸਾਨੂੰ।
ਕੁੱਟਿਆ ਫਿਰ, ਕੁੱਟਿਆ ਕਿੰਨਾ ਕੁ?
ਕੁੱਟਿਆ ਤੇ ਸਾਨੂੰ ਜੀ ਰਿਲੈਕਸ ਦੀਆਂ ਚੱਪਲਾਂ ਨਹੀਂ ਹੁੰਦੀਆਂ ਜੀ,
ਉਹਦਾ ਫਿਰ ਜੀ ਕੁੱਟ, ਜੇਲ੍ਹ 'ਚ ਵੀ ਕੁੱਟ ਗਏ ਜੀ।
ਹੂੰ
ਉਹਨਾਂ ਨਾਲ ਕੰਨ ਹੀ ਕੁੱਟੇ ਇਕੱਲੇ, ਸਾਡੇ ਤਾਂ ਕੰਨ ਫੋੜ ਦੀਆਂ ਲਾਈਟਾਂ ਵਰਗੇ ਹੋ ਗਏ ਸੀ। ਹੁਣ ਕੀ ਕਰੀਏ ਜੀ?
ਅੱਛਾ,
ਉਹ ਜੀ
ਕੰਨ ਕੁੱਟੇ ਇਹਨਾਂ ਦੇ ਚੱਪਲਾਂ ਨਾਲ ਪੁਲਿਸ ਵਾਲਿਆਂ ਦੇ। ਬੰਦੇ ਮੰਨਦੇ ਇਹ ਗੱਲ ਤਾਂ ਸਹੀ ਆ, ਜਿਹੜੀ ਗੱਲ ਹੈਗੀ ਆ ਉਹ ਹਕੀਕਤ ਹੀ ਆ ਵੀ ਪੁਲਿਸ ਚੱਪਲਾਂ ਨਾਲ ਵੀ ਕੁੱਟਦੀ ਆ, ਉੱਥੇ ਵੀ ਕੁੱਟਿਆ।
ਬਹੁਤ ਕੁੱਟਿਆ ਜੀ ਉਹਨਾਂ ਨੇ, ਲੱਤਾਂ ਬੰਨ੍ਹ ਲਈਆਂ ਜੀ ਉਹਦੇ ਨਾਲ, ਕੀ ਕਹਿੰਦੇ ਹੁੰਦੇ ਆ ਉਹ ਸੁਹਾਗੇ ਜਿਹੇ ਨਾਲ।
ਹਾਂ ਹਾਂ
ਅਤੇ ਬਸ ਫਿਰ ਜੀ ਕੀ ਕਵਾਂ ਜੀ, ਹੁਣ ਨੰਗਾ ਕਰ ਲਿਆ ਸਾਨੂੰ ਤਾਂ ਜੀ, ਸਿੱਧੀ ਬਹੁਤ ਕੁੱਟਿਆ ਜੀ ਸਾਨੂੰ।
ਕੁੱਟਿਆ। ਪੈਸੇ ਕਿਹਦੇ ਕੋਲੇ ਸੀਗੇ?
ਮੈਨੂੰ ਤਾਂ ਹਾਸੀ ਉਦੋਂ ਆਉਂਦੀ ਸੀ ਜਦੋਂ ਇਹਦੇ ਵੱਜਦੀ ਸੀ, ਇਹ ਗਾਲ ਕੱਢਿਆ ਕਰੇ ਜਦੋਂ ਇਹਦੇ ਪਟਾ ਵੱਜਿਆ ਕਰੇ, ਇਹ ਕਰੇ ਤੁਹਾਡੀ ਭੈਣ ਨੂੰ ਐਂ ਕਹਿ ਦਿਆ ਕਰੇ, ਉਹ ਫੇਰ ਕੁੱਟਿਆ ਕਰਨਾ ਵੀ ਪੁਲਿਸ ਵਾਲਿਆਂ ਨੂੰ ਗਾਲ ਕੱਢਦਾ ਜੀ। ਇਹ ਬਹੁਤ।
ਨਹੀਂ ਤੂੰ, ਤੇਰੇ ਕੋਲ ਤਾਂ ਗੱਡੀ ਸੀਗੀ, ਠੀਕ ਆ, ਘਰੇ ਸਰਦਾ ਵਰਦਾ ਸੀ ਨਾ, ਤੇ ਫਿਰ ਕਿਉਂ ਲੱਗਿਆ ਇਹਨਾਂ ਦੇ ਪਿੱਛੇ?
ਹਾਂ ਬਈ। ਉਹ ਬਈ ਲਿਆ ਸੀ ਬਾ ਮੈਂ ਜਾ ਵੜਿਆ ਯਾਰ।
ਤੂੰ ਤਾਂ ਘਰੋਂ ਸਰਦਾ ਵਰਦਾ, ਤੇ ਫਿਰ ਤੂੰ ਕਿਵੇਂ ਫਸ ਗਿਆ ਇਹਨਾਂ ਨਾਲ?
ਹਾਂਜੀ ਸਰ। ਉਹ ਮੇਰੀ ਗੱਡੀ ਸੀ ਜਿਹੜੀ, ਉਹਦੇ ਟਿਊਬਲੈਸ ਟਾਇਰ ਸੀ ਜੀ, ਤੇ ਮੈਨੂੰ ਇਹ ਟੱਕਰ ਕੇ ਕਹਿੰਦੇ ਰਾਤ ਨੂੰ ਪੰਪ ਹੀ ਦਵਾ ਲਿਆਉਣਾ ਯਾਰ, ਤੇਰੇ ਨਿੱਤ ਦਾ ਪੰਗਾ ਹਨਾ।
ਹੂੰ ਹੂੰ ਹੂੰ
ਤੇ ਮੈਨੂੰ ਕੀ ਪਤਾ ਸੀ ਪੰਪ ਹੀ ਨਾਲ ਲੈ ਆਉਣਗੇ ਜੀ ਇਹ।
ਅੱਛਾ, ਵੀ ਪੰਪ ਲੁੱਟਣ ਜਾਣਗੇ।
ਪੰਪ ਲੁੱਟ ਹੀ ਲਿਆਈ ਜੀ।
ਅੱਛਾ, ਜਾ ਗਏ ਤੈਨੂੰ ਪੰਪ ਦਵਾਉਣ ਸੀ ਵੀ ਹਵਾ ਘਟਦੀ ਹੈ ਟਾਇਰਾਂ 'ਚ।
ਹਾਂ, ਅਸਾਂ ਪੰਪ ਹੀ ਚੱਕ ਲਿਆ ਜੀ ਤਿੰਨੇ ਚਾਰੇ।
ਹੂੰ
ਤੇ ਬਸ ਅੱਜ ਪੰਪ ਲਿਆਂਦਾ ਜੀ, ਬੈਠੇ ਆ ਚਾਰੇ।
ਇੱਥੇ ਬੈਠੇ ਆ, ਹਵਾ ਘਟਦੀ ਸੀ ਟਾਇਰਾਂ 'ਚ ਇਹ ਬੰਦੇ ਦੀਆਂ ਗੱਡੀ ਦੀਆਂ 'ਚ, ਇਹ ਉਹਨੂੰ ਕਹਿੰਦੇ ਪੰਪ ਦਵਾ ਕੇ ਲਿਆਉਣਾ, ਡੇਢ ਦੋ ਸੌ ਦਾ ਆਜੂ ਗਾਂ। ਇਹ ਪੰਪ ਲੁੱਟਣ ਉੱਠ ਕੇ ਵੇਖ ਤੂੰ ਪੰਪਾਂ 'ਚ ਆ ਗਿਆ।
ਮੈਂ ਆ ਗਿਆ ਜੀ ਪੰਪਾਂ 'ਚ।
ਹੂੰ
ਸਾਡਾ ਜਿਹੜਾ ਉਸਤਾਦ ਸੀਗਾ ਉਹ ਅੱਜ ਆਇਆ ਨਹੀਂ ਜੀ।
ਹੂੰ ਭੱਜਿਆ ਉਹੀ ਆ ਤੁਹਾਡਾ ਉਸਤਾਦ ਹੀ ਭੱਜਿਆ।
ਉਹ ਉਹ ਭੱਜਿਆ ਉਹ ਭੱਜਿਆ ਹੋਇਆ ਜੀ। ਉਹ ਉਹ ਵਧੀਆ ਵਿਚਾਰਾ ਡਿਊਟੀ ਕਰਦਾ ਜੀ, ਪੈਲਸੇ ਲੱਗਿਆ ਸੀਗਾ ਜੀ।
ਹਾਂ ਹਾਂ
ਉਹ ਬਸ ਉਹ ਵਿਚਾਰਾ ਉੱਥੋਂ ਵੀ ਰਹਿ ਗਿਆ, ਵਾਂਝਾ ਹੋ ਗਿਆ ਜੀ।
ਜੀ,
ਹੁਣ ਐਂ ਨਹੀਂ ਪਤਾ ਕਿੱਥੇ ਆ ਉਹ।
ਲੁਕਿਆ ਵਾ
ਉਹ ਉਹ ਲੁਕਣ ਨੂੰ ਤਾਂ ਲੋੜ ਹੀ ਆ, ਦਿਨ 'ਚ ਕਿਹੜਾ ਦੀਂਦਾ ਜੀ ਉਹ।
ਕਾਲੇ ਰੰਗ ਦਾ, ਜਮਾਂ ਨੀ ਪਤਾ ਲੱਗਦਾ ਜੀ।
ਹਾਂ, ਕਾਲੇ ਰੰਗ ਦਾ ਜੀ, ਜਮਾਂ ਹੀ ਨਹੀਂ ਪਤਾ ਲੱਗਦਾ ਜੀ। ਉਹ ਲੁਕਿਆ ਹੋਇਆ ਜੀ। ਜਿੱਦੇ ਜਿੱਦੇ ਉਹ ਮਿਲ ਗਿਆ, ਐ ਨਹੀਂ ਪਤਾ ਸਾਨੂੰ ਫੇਰ ਜੇਲ੍ਹ ਹੋ ਜਾਏ।
ਲਓ ਹਜੇ ਇੱਕ ਬੰਦਾ ਫਰਾਰ ਆ, ਹਜੇ ਬਹੁਤ ਇਹਨਾਂ ਕੋਲ ਪੁੱਛਤਾਛ ਆ ਜਿਹੜੀ ਉਹ ਕਿਤੇ ਨਾ ਕਿਤੇ ਹੋਣੀ ਆ। ਪਰ ਤੈਨੂੰ ਨੀ ਲੱਗਦਾ ਵੀ ਤੂੰ ਕੁੜੀਆਂ ਦੇ ਨਾਂ ਤੇ ਕਲੰਕੀਆਂ ਕੁੜੀਏ?
ਹਮ, ਕਲੰਕੀ ਤਾਂ ਕਿਉਂ ਆ, ਕੁੜੀਆਂ ਸਾਰੀਆਂ ਹੀ ਸ਼ੋਪਿੰਗ ਕਰਦੀਆਂ, ਮੈਂ ਕਿਹੜਾ ਇਕੱਲੀ ਨੇ ਕਿਹਾ।
ਹੂੰ ਆਹ ਕਿਹੜੀ ਸ਼ਾਪਿੰਗ ਹੋਈ ਵੀ ਇਹਨਾਂ ਨੂੰ ਪੰਪ ਦੇ ਕੇ ਪੰਪ ਲੁੱਟੋ ਤੇ ਫਿਰ ਮੈਨੂੰ ਸ਼ਾਪਿੰਗ ਦਵਾਓ। ਤੈਨੂੰ ਇਹਨੂੰ ਕੀ ਦਵਾਇਆ? ਸੈਂਡਲ ਦਵਾਏ ਸੀ ਨਾ?
ਕਿਹਨੂੰ ਜੀ?
ਸੈਂਡਲ ਇਹਨੂੰ
ਇਹਨੂੰ ਤਾਂ ਸੈਂਡਲ ਵੀ ਦਵਾਈ।
ਤੁਹਾਨੂੰ ਨੀ ਜਿਹੇ ਲੱਗਿਆ ਵੀ ਇਹ ਤਾਂ ਸੈਂਡਲ ਹੈਗੀ, ਤੁਹਾਡੇ ਚੱਪਲਾਂ ਪੈ ਗਈਆਂ?
ਬਸ ਜੀ ਉਹੀ ਗੱਲ ਹੋ ਗਈ ਬਸ।
ਹੈ
ਉਹ ਹੁਣ ਕੀ ਕਰੀਏ ਜੀ, ਹੁਣ ਮੈਨੂੰ ਤਾਂ ਚੱਲ ਵਧੀਆ ਲੱਗੀ ਸੀਗੀ ਜੀ, ਹੁਣ ਮੇਰੇ ਦਿਲੋਂ ਲਹਿ ਗਈ ਜੀ, ਸਿੱਧੀ ਜਿਹੀ ਗੱਲ ਆ।
ਹਾਂ ਹੂੰ ਇੰਨਾ ਇੰਨਾ ਕੱਚਾ ਪਿਆਰ ਹੀ ਸੀ।
ਕਿਉਂਕਿ ਜਿਹੜੀ ਕੱਚਾ ਪਿਆਰ ਮੈਂ ਤਾਂ ਪੱਕਾ ਹੀ ਕਰਦਾ ਸੀ, ਇਹਨੇ ਕੱਚਾ ਲਿਖਿਆ ਸੀਗਾ ਉਹਦੇ ਹੱਥਾਂ 'ਤੇ।
ਹਾਂ ਹੂੰ ਹੂੰ
ਮਹਿੰਦੀ 'ਤੇ ਲਿਖ ਲੈਂਦੀ ਸੀ ਵੀ ਆਹ ਲਿਖਤਾ ਮੇਰਾ ਜੀਤ ਲਿਖ ਦਿੰਦੀ ਸੀ।
<laughs> ਜੀਤ ਹਾਰ ਗਿਆ ਹੈ, ਜਿੱਤਿਆ ਨਹੀਂ ਗਿਆ।
ਹੈਂ ਹਾਂ ਹਾਂ, ਮਹਿੰਦੀ ਦੇ ਵਿਚਾਲੇ ਇਹ ਲਿਖ ਦਿੰਦੀ ਸੀ ਵੀ ਜੀਤ ਲਿਖਤਾ ਤੇਰਾ ਨਾਂ, ਐਂ ਵਿਖਾ ਦਿੰਦੀ ਵੀਡੀਓ ਕਾਲ 'ਤੇ।
ਹਾਂ ਹਾਂ
ਉਹ ਮੈਨੂੰ ਕੀ ਪਤਾ ਇਹ ਪਿਆਰ ਪਿਆਰ 'ਚ ਆਹ ਕੰਮ ਹੋ ਜੂਗਾ ਜੀ।
ਨਹੀਂ ਇਹਨੂੰ ਇਹਨੂੰ ਕਿਵੇਂ ਫੜਿਆ ਪੁਲਿਸ ਵਾਲਿਆਂ ਨੇ? ਤੂੰ ਨਾਂ ਨੂੰ ਲਿਆ ਜਾਂ ਕੀ ਹੋਇਆ, ਚੱਕਰ ਕਿਵੇਂ ਪਿਆ?
ਨਾ ਤਾਂ ਜੀ ਐਂ ਹੋ ਗਿਆ ਜੀ, ਮੈਂ ਸਾਰੀ ਗੱਲ ਦੱਸਤੀ ਸਿੱਧੀ ਜੀ।
ਹੂੰ
ਉਹ ਵਕੀਲ ਸਾਹਿਬ ਕਹਿੰਦੇ ਕਹਿੰਦੇ ਬੋਲ ਬੋਲਣਾ ਨਹੀਂ ਜੱਜ ਮੂਹਰੇ।
ਹੂੰ
ਪਰ ਮੈਨੂੰ ਐਂ ਸੀਗਾ ਜੇ ਮੈਂ ਨਾ ਬੋਲਿਆ ਫਿਰ ਮੈਂ ਸਾਨੂੰ ਇਹ ਛੁੱਟਾਂਗੇ ਕਿਵੇਂ ਅਸੀਂ।
ਹੂੰ
ਜੇ ਮੈਂ ਬੋਲਿਆ ਉਹਨਾਂ ਨੇ ਛੱਡਤਾ ਜੀ, ਸੱਚੀ ਦੱਸਾਂ ਸਰ।
ਹੂੰ ਹੂੰ
ਮੈਂ ਰੋ ਪਿਆ ਜੀ ਉਹਦੇ ਮੂਹਰੇ ਬਸ। ਮੈਂ ਜੀ ਮੈਂ ਕਿਹਾ ਜੀ ਬਹੁਤ ਧੱਕਾ ਹੋ ਰਿਹਾ ਜੀ ਸਾਡੇ ਨਾਲ।
ਹੂੰ
ਅਸੀਂ ਤਾਂ ਜੀ ਪੰਪਾਂ 'ਚ ਜਾ ਕੇ ਪੰਪ ਲੁੱਟ ਲਿਆ ਜੀ, ਅਸੀਂ ਤਾਂ ਬਹੁਤ ਗਲਤੀ ਕੀਤੀ ਹੈ ਵੱਡੀ।
ਹਾਂ
ਜੇ ਇੱਕ ਕੁੜੀ ਸੀਗੀ, ਮੈਂ ਸਾਰੀ ਗੱਲ ਸੁਣਾਈ ਉਹਨਾਂ ਨੂੰ ਵੀ ਐਂ ਕਰਕੇ ਆਹ ਸੀ, ਐਂ ਮੈਂ ਦਿਹਾੜੀਆਂ ਕਰਦਾ ਸੀ, ਮਾਂ ਪਿਓ ਐਂ ਸੀ ਮੇਰਾ, ਐਂ ਫਲਾਨਾ ਧਿਉਂਕਾ, ਸਾਰਾ ਕੁਝ ਕਿਹਾ ਜੀ ਮੈਂ।
ਹੂੰ ਹੂੰ ਪਹਿਲੀ ਗਲਤੀ ਮਾਫ ਕਰ ਦਿਓ।
ਉਹਨਾਂ ਨੇ ਕਹਿੰਦਾ ਚਲੋ ਛੱਡ ਦਿਓ ਯਾਰ। ਹਾਂ ਵੀ ਪਹਿਲੀ ਗਲਤੀ ਹੈ, ਚੱਲ ਮਾਫ ਕਰ ਦਿਓ ਇਹਨਾਂ ਨੂੰ, ਜ਼ਮਾਨਤ 'ਤੇ ਛ ਛੱਡ ਦਿੰਦੇ ਹਾਂ।
ਹੂੰ
ਬਾਅਦ ਦੇ ਵਿੱਚ ਅਸੀਂ ਇਹਦਾ ਨਾਂ ਦੱਸਤਾ ਸੀਗਾ, ਇਹਨਾਂ ਨੂੰ ਚੱਕ ਲਿਆਂਦਾ ਜੀ ਫਿਰ। ਇਹ ਵੀ ਹੁਣ ਇਹ ਵੀ ਕੱਟ ਕੇ ਆਈ ਹੈ ਥੋੜ੍ਹਾ ਦੋ ਕੁ ਮਹੀਨੇ, ਦੋ ਮਹੀਨੇ ਕੱਟ ਕੇ ਆਈ ਹੈ ਜੀ।
ਅੱਛਾ ਫਿਰ ਹੁਣ ਹਾਂ ਇਹ ਵੀ ਜੇਲ੍ਹ 'ਚ ਰਹਿ ਕੇ ਆਈ ਹੈ। ਤੇ ਫਿਰ ਤੁਹਾਨੂੰ ਲੱਗਿਆ ਨਹੀਂ ਯਾਰ ਇਹ ਗਲਤ ਕੰਮ ਕੀਤਾ? ਸਭ ਤੋਂ ਵੱਡੀ ਗਲਤੀ ਤਾਂ ਤੇਰੀ ਸੀ ਜਿਹਨੇ ਤੂੰ ਵਿਸ਼ਵਾਸ ਕੀਤਾ, ਉੱਥੇ ਲੱਗਿਆ ਇੰਨੇ ਪੈਸੇ ਤੈਨੂੰ। ਅੱਛਾ ਪੈਸੇ ਦੋ ਲੱਖ ਨਿਕਲੇ, ਤੂੰ ਇਹਨਾਂ ਨੂੰ ਦਸ ਲੱਖ ਕਿਉਂ ਕਹਿਤਾ?
ਦਸ ਲੱਖ ਕੇ ਹੁੰਦਾ ਸੀਗਾ ਜੀ ਨਿੱਤ, ਸੇਲ ਸੀਗੀ ਸਾਡੀ ਅੱਠ ਨੌ ਲੱਖ ਦੀ ਡੇਲੀ ਦੀ।
ਹੂੰ ਉਹਦੇ ਕਿਵੇਂ ਕੋਈ ਪਹਿਲਾਂ ਜਮ੍ਹਾਂ ਕਰਾਇਆ ਸੀ ਫਿਰ?
ਉਹਦੇ ਕੋਲ ਪਹਿਲਾਂ ਲੈ ਗਏ ਸੀਗੇ ਸਾਥੋਂ ਬਈ ਦੋ ਕੁ ਵੀ ਜਾਣੀ ਕਿ ਪੰਦਰਾਂ ਵੀਹ ਮਿੰਟ ਪਹਿਲਾਂ ਨਾਲ ਦੇ ਕਿਰਾਏ ਜਮ੍ਹਾਂ, ਉਹ ਸਾਡੇ ਕੋਲ ਰਹਿ ਗਏ ਥੋੜ੍ਹੇ।
ਹੂੰ ਹੂੰ
ਜਦੋਂ ਮੈਂ ਇਹਨਾਂ ਨੂੰ ਦੱਸਣ ਲੱਗਿਆ ਵੀ ਤੁਸੀਂ ਅੱਜ ਨਾ ਆਇਓ, ਪੈਸੇ ਘੱਟ ਆ, ਉਦੋਂ ਤਾਂ ਇਹ ਆ ਗਏ ਬਈ।
ਹੂੰ ਉਦੋਂ ਤਾਂ ਉਹਨੂੰ ਲੁੱਟ ਲਿਆ ਉੱਥੇ ਜਾਂਦੇ ਨੂੰ।
ਹਾਂ, ਅਤੇ ਉਹ ਤੇ ਕੋਲ ਦੋ ਲੱਖ ਹੀ ਸੀਗਾ ਜੀ।
ਹੂੰ
ਅਤੇ ਮੈਨੂੰ ਤਾਂ ਇਹਨਾਂ ਨੇ ਕਿਹਾ ਸੀਗਾ ਵੀ ਦੋ ਲੱਖ ਤੈਨੂੰ ਦੇਵਾਂਗੇ ਇਕੱਲੇ ਨੂੰ, ਉਹ ਸਾਰੇ ਦੋ ਲੱਖ ਨਿਕਲਿਆ ਜੀ।
ਹੂੰ ਹੁਣ ਜਿਹੜਾ ਪੰਜਵਾਂ ਭੱਜਿਆ ਉਹ ਕਿੱਧਰ ਗਿਆ?
ਉਹ ਹੀ ਫਰਾਰ ਹੈ ਜੀ। ਜੇ ਉਹ ਮੈਂ ਸਾਨੂੰ ਤਾਂ ਡਰ ਲੱਗਿਆ ਜੇ ਉਹਨੂੰ ਫੜ ਲਿਆ ਸਾਨੂੰ ਫੇਰ ਕੁੱਟਣਗੇ ਉਹਦੇ।
ਬੰਦੇ ਸਾਰੀ ਕੁੱਟ ਪੈ ਗਈ ਜੀ, ਇਹਨੂੰ ਬੜਾ ਕੁੱਟਿਆ ਜੀ ਉਹਨਾਂ ਨੇ।
ਹੂੰ ਕੁੱਟਣਾ ਤਾਂ ਸੀਗਾ, ਫਿਰ ਹੁਣ ਅੱਗੇ ਕੀ ਕਹਿਣਾ, ਕੀ ਮੈਸੇਜ ਕੀ ਦੇਣਾ ਲੋਕਾਂ ਨੂੰ?
ਮੈਸੇਜ ਬਈ ਇਹੀ ਦੇਣਾ ਵੀ ਬਈ ਸਹੇਲੀਆਂ ਨਾ ਬਣਾਓ, ਸਿੱਧੀ ਜਿਹੀ ਗੱਲ ਆ ਜੀ।
ਹੂੰ
ਤੇ ਪੰਪਾਂ 'ਚ ਆ ਕੇ ਕਿਸੇ ਦੇ ਵੀ ਪੰਪਾਂ 'ਚ, ਸਹੇਲੀ ਦੇ ਨਹੀਂ, ਕਿਸੇ ਦੇ ਵੀ, ਲਿਹਾਜੀ ਦੇ ਵੀ ਹੋ ਗਏ, ਦੋਸਤ ਵੀ ਹੋ ਗਏ ਆਪਣੇ, ਕਿਸੇ ਦੇ ਪੰਪ ਦੇ ਵਿੱਚ ਆ ਕੇ ਬਈ ਕੋਈ ਗਲਤ ਕਦਮ ਨਾ ਚੱਕੋ।
ਹੂੰ ਹੂੰ
ਜਿਵੇਂ ਆਹ ਬੇਕਸੂਰ ਸੀਗਾ ਜੀ, ਇਹ ਵੀ ਬਿਨਾਂ ਗੱਲੋਂ ਫਸ ਗਿਆ ਜੀ।
ਹੂੰ ਤੇ ਲੈ ਕੇ ਤਾਂ ਗਏ ਸੀ ਤੁਸੀਂ ਇਹਨੂੰ?
ਲੈ ਕੇ ਅਸੀਂ ਗਏ ਸੀ, ਗਲਤੀ ਮੰਨਦੇ ਹਾਂ ਜੀ।
ਹੂੰ
ਤੇ ਬਸ ਪੈਸਾ ਇੱਕ ਇਹੋ ਜਿਹੀ ਚੀਜ਼ ਹੈ ਜੀ, ਬੰਦੇ ਨੂੰ ਨਾ ਗਲਤ ਕਰ ਦਿੰਦੀ ਹੈ, ਮਜਬੂਰ ਕਰ ਦਿੰਦੀ ਹੈ ਗਲਤ ਕੰਮ ਕਰਨ ਲਈ।
ਸਾਡਾ ਤਾਂ ਮੋਟਰਸਾਈਕਲ ਮੇਰਾ ਤਾਂ ਕਿਸ਼ਤਾਂ 'ਤੇ ਸੀਗਾ ਜੀ,
ਪੈਸਾ ਬਹੁਤ ਵੱਡੀ।
ਹੈਂ, ਫੇਰ ਹੁਣ ਕਿਸ਼ਤਾਂ ਕੌਣ ਭਰਦਾ?
ਮੇਰਾ ਤਾਂ ਮੋਟਰਸਾਈਕਲ ਵੀ ਕਿਸ਼ਤਾਂ 'ਤੇ ਸੀ। ਕਿਸ਼ਤਾਂ ਪੁਲਿਸ ਵਾਲੀ ਬਸ ਠੱਲ ਲਿਆ ਉਹੀ ਭਰੀ ਜਾਣਗੇ ਜੀ।
ਆਲਾ ਮੇਰਾ ਮੋਟਰਸਾਈਕਲ ਕਿਸ਼ਤਾਂ ਤੇ ਸੀ, ਥਾਣੇ 'ਚ ਖੜਾ ਸ਼ਾਇਦ। ਉਹ ਕਿਸ਼ਤਾਂ ਉਹ ਕਿਸ਼ਤਾਂ ਭਰਦੇ ਨਹੀਂ, ਉਹ ਤਾਂ ਲੈ ਲੈਂਦੇ ਆ ਕਿਸ਼ਤਾਂ।
ਉਹ ਬਸ ਗਿਆ ਜੀ, ਹੁਣ ਦੋ ਮਹੀਨੇ ਚਲਾਇਆ ਸੀਗਾ।
ਕੰਪਨੀ ਵਾਲੇ ਆਉਂਦੇ ਆ ਘਰੇ?
ਉਹ ਤਾਂ ਹੋਣਗੇ ਜੀ ਹੁਣ। ਉਹ ਮੈਂ ਥਾਣੇ ਖੜਾ ਜੀ।
ਫਿਰ ਕੀ ਕਹਿਣਾ ਉਹਨਾਂ ਨੂੰ? ਹੂੰ, ਐਂ ਕਹਿ ਦਈਦਾ।
ਉਹ ਐਂ ਕਿ ਸੱਚ ਹੀ ਦੱਸਤਾ ਸੀ ਆਪਾਂ ਤਾਂ ਜੀ, ਐ ਵੀ ਮੇਰੇ ਕੋਲ ਤਾਂ ਕੁਛ ਨਹੀਂ ਵੀ ਥਾਣੇ ਹੈਗਾ, ਲਿਆਓ ਲੈ ਕੇ ਆਉਣਾ।
ਹਾਂ, ਤੁਹਾਨੂੰ ਐਂ ਵੀ ਹੁਣ ਕੋਈ ਲਾ ਲੂ ਤੁਹਾਨੂੰ ਦੋਨਾਂ ਨੂੰ ਕੰਮ ਤੇ? ਚੱਲ ਉਹ ਤਾਂ ਮਾੜਾ ਜਿਹਾ ਠੀਕ ਆ, ਘਰੋਂ ਤੁਹਾਨੂੰ ਕੰਮ ਤੇ ਲਾਊਗਾ ਕੋਈ?
ਸਾਨੂੰ ਕਿਹਨੇ ਲਾਉਣਾ ਜੀ, ਹੁਣ ਤਾਂ ਸਾਡੇ ਪੰਪ ਵਾਲੇ ਵੀ ਉਹ ਬੜੇ ਤਗੜੇ ਸੀਗੇ ਜੀ, ਉਹ ਵਕੀਲ ਵਕੂਲ ਤਗੜੇ ਕਰੀ ਬੈਠੇ ਆ।
ਹੂੰ ਹੂੰ
ਅਸੀਂ ਤਾਂ ਦਿਹਾੜੀ ਦੱਪਾ ਕਰਕੇ ਮੈਂ ਮੈਂ ਦੋ ਮਹੀਨੇ ਲਾਏ ਸੀਗੇ ਇੱਥੇ ਜੀ, ਉਹਨਾਂ ਦਾ ਮੋਟਰਸਾਈਕਲ ਲਿਆ ਸੀਗਾ, ਉਹ ਵੀ ਗਿਆ।
ਹੂੰ ਹੂੰ
ਅਤੇ ਹੁਣ ਸਾਨੂੰ ਤਾਂ ਜੀ ਘਰ ਦੇ ਵੀ ਸਾਨੂੰ
ਤੈਨੂੰ ਐ ਸੁਪਨਾ ਹੋ ਗਿਆ ਵੀ ਆਪਣੇ ਕੋਲੇ ਕਿੱਥੇ ਦਾ ਪੰਜ ਸੱਤ ਹਜ਼ਾਰ ਲੈਨੇ ਆ, ਕਿੱਥੇ ਦੋ ਲੱਖ ਇਕੱਠਾ ਆ ਜੂ। ਹੈ
ਦੋ ਲੱਖ ਆ ਜਾਊ ਜੀ। ਮੈਂ ਕਿਹਾ ਮੈਂ ਤਾਂ ਐਪਲ ਦਾ ਫੋਨ ਲੈ ਕੇ ਆਉਣਾ ਸੀਗਾ, ਉਹ ਸੁਪਨਾ ਸੀ ਮੇਰਾ।
ਦੇਦਾ ਐਪਲ ਦਾ ਹੁਣ
ਹੁਣ ਤਾਂ ਜੀ ਜਿਹੜਾ ਕੋਲੇ ਸੀ ਉਹ ਵੀ ਨਹੀਂ ਰਿਹਾ।
ਉਹ ਵੀ ਲੈ ਗਏ। ਹੁਣ ਤੁਸੀਂ ਦੇਖ ਲਓ, ਇਹ ਪੰਪ ਚੋਰ ਸੀਗੇ, ਚਾਰ ਜਾਣੇ ਇਹ ਖੜੇ ਆ, ਇੱਕ ਕੁੜੀ ਆ, ਤਿੰਨ ਮੁੰਡੇ ਆ, ਇੱਕ ਇਹਨਾਂ ਚੋਂ ਫਰਾਰ ਆ। ਇਹਨਾਂ ਨੇ ਇਹਦੀਆਂ ਗੱਲਾਂ 'ਚ ਆ ਕੇ ਪੰਪ ਲੁੱਟਣ ਦੀ ਕੋਸ਼ਿਸ਼ ਕੀਤੀ। ਦਸ ਲੱਖ ਰੁਪਏ ਦਾ ਅੰਦਾਜ਼ਾ ਸੀ ਇਹਨਾਂ ਨੂੰ ਵੀ ਦਸ ਲੱਖ ਰੁਪਈਆ ਕਮਾਵਾਂਗੇ, ਪਰ ਰੁਪਈਆ ਨਿਕਲਿਆ ਉਹਦੇ 'ਚ ਦੋ ਲੱਖ। ਹੁਣ ਪੰਜਾਂ ਨੂੰ ਵੇਖ ਲਓ ਦੋ ਲੱਖ ਕਿੰਨਾ ਕੁ ਆਉਂਦਾ। ਠੀਕ ਆ, ਸੋਚਣਾ ਚਾਹੀਦਾ ਸੀ, ਪਰ ਇਹ ਸਹੇਲੀ ਦੇ ਚੱਕਰਾਂ 'ਚ ਇੱਥੇ ਆ ਗਏ, ਪਰ ਫੜੇ ਗਏ ਇਹ ਸਾਰੇ ਜਾਣੇ। ਇਹ ਚਾਰੇ ਪੰਜੇ ਜਾਣੇ ਫੜੇ ਗਏ, ਇੱਕ ਜਾਣਾ ਇਹਨਾਂ 'ਚੋਂ ਫਰਾਰ ਆ, ਜੇਲ੍ਹ ਵੀ ਲਾ ਕੇ ਆਏ ਆ ਮਹੀਨਾ ਮਹੀਨਾ, ਇਹ ਜ਼ਮਾਨਤ ਤੇ ਆਏ ਆ। ਪਰ ਹੁਣ ਤੁਸੀਂ ਦੇਖ ਲਓ ਵੀ ਕੀ ਇਹ ਚੋਰੀ ਇਸ ਤਰੀਕੇ ਨਾਲ ਕਰਨੀ ਚਾਹੀਦੀ ਆ। ਇਸ ਕਰਕੇ ਕੋਈ ਵੀ ਕੰਮ ਕਰਨਾ ਆਪਦੇ ਦਿਮਾਗ ਨਾਲ ਸੋਚ ਕੇ ਕਰੋ, ਕਿਸੇ ਦੇ ਪੰਪਾਂ 'ਚ ਆ ਕੇ ਨਾ ਕਰੋ। Maluka TV ਦੇ ਵੱਲੋਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਆ, ਜ਼ਰੂਰ ਤੁਸੀਂ ਸਮਝੋਗੇ। ਜੁੜੇ ਰਹੋ ਮੇਰੇ ਨਾਲ, jaskarnsinghmaluka। ਧੰਨਵਾਦ ਜੀ।